ਊਧਮ ਸਿੰਘ ਦਲੇਰ ਨੂੰ ਜਦ ਵੀ ਬਾਗ ਦਾ ਚੇਤਾ ਆਉਂਦਾ ਹੈ, ਗੁੱਸੇ ਵਾਲੀ ਅੱਗ ਦਾ ਭਾਂਬੜ ਦਿਲ ਨੂੰ ਲਾਂਬੂ ਲਾਉਂਦਾ ਹੈ। ਟਹਿਲ ਸਿੰਘ ਦੀ ਅੱਖ ਦਾ ਤਾਰਾ ਉੱਤਮ ਪੁੱਤ ਬਲਕਾਰ, ਨਰਾਇਣ ਕੌਰ ਨੇ ਕੁੱਖੋਂ ਜਾਇਆ ਸੋਹਣਾ ਬਰਖੁਰਦਾਰ। ਸੁਨਾਮ ਸ਼ਹਿਰ ਦੇ ਵਿੱਚ ਜੰਮਿਆ ਸੂਰਾ ਯੋਧਾ ਪੁੱਤ ਕਹਾਉਂਦਾ ਹੈ। ਊਧਮ ਸਿੰਘ ਦਲੇਰ ਨੂੰ ਜਦ ਵੀ ਬਾਗ ਦਾ ਚੇਤਾ ਆਉਂਦਾ ਹੈ, ਗੁੱਸੇ ਵਾਲੀ ਅੱਗ ਦਾ ਭਾਂਬੜ ਦਿਲ ਨੂੰ ਲਾਂਬੂ ਲਾਉਂਦਾ ਹੈ। ਬਚਪਨ ਉਮਰੇ ਸਿਰ ਤੋਂ ਉੱਠਿਆ ਮਾਪਿਆਂ ਵਾਲਾ ਸਾਇਆ, ਯਤੀਮ ਖਾਨੇ ਦੇ ਵਿਹੜੇ ਅੰਦਰ ਕੁਝ ਚਿਰ ਸਮਾਂ ਬਿਤਾਇਆ। ਵਿਖੜੇ ਪੈਂਡਿਆਂ ਵਿੱਚੋਂ ਲੰਘ ਕੇ ਜੀਵਨ ਪੰਧ ਬਣਾਉਂਦਾ ਹੈ। ਊਧਮ ਸਿੰਘ ਦਲੇਰ ਨੂੰ ਜਦ ਵੀ ਬਾਗ ਦਾ ਚੇਤਾ ਆਉਂਦਾ ਹੈ, ਗੁੱਸੇ ਵਾਲੀ ਅੱਗ ਦਾ ਭਾਂਬੜ ਦਿਲ ਨੂੰ ਲਾਂਬੂ ਲਾਉਂਦਾ ਹੈ। ਗੋਲੀਆਂ ਦੀ ਸੁਣ ਤੜ ਤੜ ਸੂਰਾ ਸਹਿਮਿਆ ਤੇ ਸੀ ਡਰਿਆ, ਲਹੂ 'ਚ ਲੱਥ ਪੱਥ ਲੋਥਾਂ ਡਿੱਠੀਆਂ ਖੂਹ ਲਾਸ਼ਾਂ ਨਾਲ ਭਰਿਆ। ਉਸੇ ਦਿਨ ਤੋਂ ਬਦਲਾ ਲੈਣ ਦੀ ਰਹਿੰਦਾ ਬਿਉਂਤ ਬਣਾਉਂਦਾ। ਊਧਮ ਸਿੰਘ ਦਲੇਰ ਨੂੰ ਜਦ ਵੀ ਬਾਗ ਦਾ ਚੇਤਾ ਆਉਂਦਾ, ਗੁੱਸੇ ਵਾਲੀ ਅੱਗ ਦਾ ਭਾਂਬੜ ਦਿਲ ਨੂੰ ਲਾਂਬੂ ਲਾਉਂਦਾ। ਦਿਲ ਵਿੱਚ ਪੱਕੀ ਧਾਰ ਲਈ ਮੈਂ ਦੇਸ਼ ਆਜ਼ਾਦ ਕਰਾਉਣਾ ਏ, ਉਸ ਜ਼ਾਲਮ ਅਡਵਾਇਰ ਨੂੰ ਆਪਣੇ ਹੱਥੀਂ ਮਾਰ ਮੁਕਾਉਣਾ ਏ। ਨਿੱਤ ਚੀਚੀਆਂ ਵੱਟਦਾ ਰਹਿੰਦਾ, ਦਿਲ ਨੂੰ ਹਰਖ ਸਤਾਉਂਦਾ। ਊਧਮ ਸਿੰਘ ਦਲੇਰ ਨੂੰ ਜਦ ਵੀ ਬਾਗ ਦਾ ਚੇਤਾ ਆਉਂਦਾ, ਗੁੱਸੇ ਵਾਲੀ ਅੱਖ ਦਾ ਭਾਂਬੜ ਦਿਲ ਨੂੰ ਲਾਂਬੂ ਲਾਉਂਦਾ। ਉਹ ਸੂਰਾ, ਉਹ ਸ਼ੇਰ ਬਹਾਦਰ, ਸ਼ੀਣੀ ਮਾਂ ਦਾ ਜਾਇਆ, ਕੱਢ ਕਿਤਾਬ ਚੋਂ ਪਿਸਟਲ ਆਪਣਾ ਜ਼ਾਲਮ ਮਾਰ ਮੁਕਾਇਆ। ਆਪ ਨੂੰ ਪੁਲਿਸ ਹਵਾਲੇ ਕਰਕੇ ਹੱਥੀਂ ਕੜੀ ਲਵਾਉਂਦਾ ਏ। ਊਧਮ ਸਿੰਘ ਦਲੇਰ ਨੂੰ ਜਦ ਵੀ ਬਾਗ ਦਾ ਚੇਤਾ ਆਉਂਦਾ, ਗੁੱਸੇ ਵਾਲੀ ਅੱਗ ਦਾ ਭਾਂਬੜ ਦਿਲ ਨੂੰ ਲਾਂਬੂ ਲਾਉਂਦਾ। ਇਸ਼ਕ ਹਕੀਕੀ ਕਰਨ ਵਾਲੇ ਕਰਨ ਨਾ ਇਸ਼ਕ ਮਜਾਜੀ, ਮੰਜ਼ਲ ਨੂੰ ਸਰ ਕਰਕੇ ਹੁੰਦਾ ਇਸ਼ਟ ਉਹਨਾਂ ਦਾ ਰਾਜੀ। ਹੁਣ ਤੱਕ ਕੁਰਬਾਨੀ ਉਹਦੀ ਗੀਤ ਉਹਦੇ ਰੂਹ ਗਾਉਂਦਾ ਹੈ। ਊਧਮ ਸਿੰਘ ਦਲੇਰ ਨੂੰ ਜਦ ਵੀ ਬਾਗ ਦਾ ਚੇਤਾ ਆਉਂਦਾ, ਗੁੱਸੇ ਵਾਲੀ ਅੱਗ ਦਾ ਭਾਂਬੜ ਦਿਲ ਨੂੰ ਲਾਂਬੂ ਲਾਉਂਦਾ। ਸ਼ਹੀਦ ਊਧਮ ਸਿੰਘ ਇੱਕ ਐਸਾ ਨਾਮ ਜੋ ਸੁਣਦੇ ਸਾਰ ਇੱਕ ਐਸਾ ਵਿਅਕਤੀ ਅੱਖਾਂ ਅੱਗੇ ਆਉਣ ਲੱਗ ਜਾਂਦਾ ਹੈ। ਇੱਕ ਆਮ ਇਨਸਾਨ ਹੁੰਦੇ ਹੋਏ ਵੀ ਐਸੇ ਖਾਸ ਕੰਮਾਂ ਨੂੰ ਅੰਜਾਮ ਦੇ ਗਿਆ ਜਿਸ ਨੂੰ ਰਹਿੰਦੀ ਦੁਨੀਆ ਤੱਕ ਨਹੀਂ ਭੁਲਾਇਆ ਜਾ ਸਕਦਾ। ਅੱਜ ਦੇ ਇਸ ਗੱਲਬਾਤ ਕਰਨ ਦੇ ਟੌਪਿਕ ਦੇ ਉੱਪਰ ਊਧਮ ਸਿੰਘ ਦੇ ਜੀਵਨ, ਸੰਘਰਸ਼ ਅਤੇ ਕੰਮ ਦੇ ਨਾਂ ਨਾਲ ਉਹਨਾਂ ਦੇ ਜੀਵਨ ਬਾਰੇ ਇੱਕ ਵੱਖਰੇ ਨਜ਼ਰੀਏ ਦੇ ਨਾਲ ਇਤਿਹਾਸ ਅਤੇ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਪਹਿਲੂਆਂ ਨੂੰ ਸਾਂਝਾ ਕਰਨਾ ਹੈ ਜਿਨ੍ਹਾਂ ਨੂੰ ਅਸੀਂ ਜਦ ਕਿਸੇ ਮਹਾਨ ਇਨਸਾਨ ਦਾ ਨਾਂ ਲੈਂਦੇ ਹੀ ਅਕਸਰ ਵਿਚਾਰਦੇ ਹੀ ਨਹੀਂ। ਇਹੀ ਕਾਰਨ ਹੈ ਕਿ ਗਿਆਨ, ਕੁਰਬਾਨੀ, ਸਾਹਸ, ਉੱਚਾ ਕਿਰਦਾਰ, ਉੱਚੀ ਸੋਚ ਤੇ ਜਜ਼ਬਾ ਅਕਸਰ ਤਸਵੀਰਾਂ ਦੇ ਰੂਪ ਦੇ ਵਿੱਚ ਟੰਗਿਆ ਰਹਿ ਜਾਂਦਾ ਹੈ।
ਅਤੇ ਵਰੇ ਛਮਾਹੀ ਝਾੜ ਪੂੰਝ ਕੇ ਫੁੱਲਾਂ ਦੇ ਹਾਰ ਬਦਲ ਦਿੱਤੇ ਜਾਂਦੇ ਨੇ, ਪਰ ਉਹਨਾਂ ਦੇ ਜੀਵਨ ਅਤੇ ਉਹਨਾਂ ਦੇ ਫਲਸਫੇ ਜ਼ਿਆਦਾਤਰ ਇਤਿਹਾਸ ਦੇ ਪੰਨਿਆਂ ਦੇ ਵਿੱਚ ਪਏ ਪਏ ਪੀਲੇ ਹੋ ਜਾਂਦੇ ਨੇ। ਅਜੋਕੇ ਸਮੇਂ ਦੇ ਵਿੱਚ ਤਕਨੀਕ ਦਾ ਬਹੁਤ ਜ਼ਿਆਦਾ ਤਰੱਕੀ ਅਤੇ ਵਰਤੋਂ ਦੇ ਕਾਰਨ ਇਹਨਾਂ ਸ਼ਹੀਦਾਂ ਦੀ ਪੁੱਛ ਪੜਤਾਲ ਕਾਫੀ ਭਾਵੇਂ ਵੱਧ ਵੀ ਗਈ ਆ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਿਰਫ ਪ੍ਰੋਫਾਈਲ ਫੋਟੋ ਲਗਾਉਣ ਤੱਕ ਸੀਮਤ ਹੈ ਸਾਰਾ ਕੁਝ। ਸਾਡੇ ਚੋਂ ਜ਼ਿਆਦਾਤਰ ਲੋਕ ਇਹਨਾਂ ਸ਼ਹੀਦਾਂ ਦੇ ਫੈਨ ਨੇ ਅਤੇ ਬਹੁਤ ਪਿਆਰ ਤੇ ਇੱਜ਼ਤ ਵੀ ਦਿੰਦੇ ਨੇ, ਪਰ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਹੀ ਇਤਿਹਾਸ ਦੇ ਪੰਨਿਆਂ ਤੋਂ ਵੀ ਬਿਲਕੁਲ ਅਣਜਾਣ ਨੇ। ਖੈਰ, ਸਾਡਾ ਫਰਜ਼ ਬਣਦਾ ਹੈ ਕਿ ਇਹ ਕੋਸ਼ਿਸ਼ ਕੀਤੀ ਜਾਵੇ ਕਿ ਸ਼ਹੀਦਾਂ ਨੂੰ ਸਿਰਫ ਤਸਵੀਰ ਤੱਕ ਸੀਮਤ ਨਾ ਕਰਕੇ ਉਹਨਾਂ ਦੇ ਜੀਵਨ ਨੂੰ ਘੋਖਿਆ ਜਾਵੇ, ਪੜ੍ਹਿਆ ਜਾਵੇ ਅਤੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਕਿ ਉਹਨਾਂ ਲੋਕਾਂ ਦੇ ਵਿੱਚ ਅਜਿਹਾ ਕੀ ਅਲੱਗ ਸੀ ਜੋ ਸਾਡੇ 'ਚ ਨਹੀਂ ਹੈ। ਤਾਂ ਉਹ ਵੀ ਇਨਸਾਨ ਸਨ ਅਤੇ ਅਸੀਂ ਵੀ ਹੈ ਇਨਸਾਨ, ਪਰ ਫਰਕ ਕਿੱਥੇ ਆ? ਕੁਝ ਲੋਕ ਇਹ ਮੰਨਦੇ ਹਨ ਕਿ ਇਹਨਾਂ ਲੋਕਾਂ ਨੂੰ ਰੱਬ ਨੇ ਇਹਨਾਂ ਕੰਮਾਂ ਲਈ ਹੀ ਤਿਆਰ ਕਰਕੇ ਭੇਜਿਆ ਸੀ, ਪਰ ਅਜਿਹਾ ਮੰਨ ਕੇ ਅਸੀਂ ਉਹਨਾਂ ਦੀ ਸੋਚ, ਸੰਕਲਪ, ਸੰਘਰਸ਼, ਦੁੱਖਾਂ, ਤਕਲੀਫਾਂ ਅਤੇ ਮੌਤ ਨੂੰ ਛੋਟਾ ਨਹੀਂ ਕਰ ਸਕਦੇ। ਭਾਵੇਂ ਹੁੰਦਾ ਸਾਰਾ ਕੁਝ ਰਜ਼ਾ 'ਚ ਹੈ। ਅਸੀਂ ਇਤਿਹਾਸ ਉੱਤੇ ਨਜ਼ਰ ਮਾਰਾਂਗੇ ਅਤੇ ਉਹਨਾਂ ਦੇ ਜੀਵਨ ਅਤੇ ਉਹਨਾਂ ਦੇ ਜੀਵਨ ਵਿਚਲੀਆਂ ਮੁਸ਼ਕਲਾਂ ਨੂੰ ਵੀ ਧਿਆਨ ਦੇ ਨਾਲ ਵਾਚਣ ਦੀ ਕੋਸ਼ਿਸ਼ ਕਰਾਂਗੇ। ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਦੇਸ਼ ਦੇ ਅਣਖੀਲੇ ਯੋਧਿਆਂ ਨੂੰ ਅਣਗਿਣਤ ਕੁਰਬਾਨੀਆਂ ਦੇਣੀਆਂ ਪਈਆਂ। ਸਿੱਖਾਂ ਦੀਆਂ ਕੁਰਬਾਨੀਆਂ ਜ਼ਿਆਦਾ ਭਾਰਤ ਦੀ ਆਜ਼ਾਦੀ 'ਚ। ਕਈ ਸਾਲ ਜੱਦੋ ਜਹਿਦ ਕਰਕੇ ਜਲ੍ਹਿਆਂ ਵਾਲੇ ਬਾਗ ਦਾ ਬਦਲਾ ਲੈਣ ਵਾਲੇ ਊਧਮ ਸਿੰਘ ਸੁਨਾਮ ਦਾ ਨਾਂ ਦੇਸ਼ ਆਜ਼ਾਦ ਕਰਾਉਣ ਵਾਲੇ ਸ਼ਹੀਦਾਂ ਦੀ ਮੋਹਲੀ ਕਤਾਰ ਦੇ ਵਿੱਚ ਆਉਂਦਾ ਤੇ ਆਉਂਦਾ ਰਹੇਗਾ। ਭਾਰਤ ਨੂੰ ਆਜ਼ਾਦ ਕਰਾਉਣ ਦੇ ਲਈ ਦੇਸ਼ ਦੇ ਅਣਖੀਲੇ ਯੋਧਿਆਂ ਨੂੰ ਅਣਗਿਣਤ ਕੁਰਬਾਨੀਆਂ ਦੇਣੀਆਂ ਪਈਆਂ। ਗੁਰੂ ਪਿਆਰਿਓ, ਕਈ ਸਾਲ ਜੱਦੋ ਜਹਿਦ ਕਰਕੇ ਫੇਰ ਇਹ ਦੇਸ਼ ਕਿਤੇ ਆਜ਼ਾਦ ਹੋਇਆ। ਭਾਵੇਂ ਅੱਜ ਭਾਰਤ ਇਸ ਗੱਲ ਨੂੰ ਮੰਨੇ ਨਾ ਮੰਨੇ, ਪਰ ਸਿੱਖਾਂ ਦੀਆਂ ਕੁਰਬਾਨੀਆਂ ਸਭ ਤੋਂ ਜ਼ਿਆਦਾ ਨੇ ਤੇ ਮੋਹਲੀ ਕਤਾਰ ਦੇ ਵਿੱਚ ਸ਼ਹੀਦਾਂ 'ਚ ਸਰਦਾਰ ਆਉਂਦੇ ਨੇ। ਇੱਕੀ ਸਾਲਾਂ ਦੀ ਤਪੱਸਿਆ ਤੋਂ ਬਾਅਦ ਜਲ੍ਹਿਆਂ ਵਾਲੇ ਬਾਗ ਦਾ ਬਦਲਾ ਲੈਣ ਵਾਲੇ ਸ਼ਹੀਦ ਸਰਦਾਰ ਊਧਮ ਸਿੰਘ ਦਾ ਜਨਮ ਨਰਾਇਣ ਕੌਰ ਉਰਫ ਹਰਨਾਮ ਕੌਰ ਚੂੜ ਸਿੰਘ ਉਰਫ ਟਹਿਲ ਸਿੰਘ ਦੇ ਘਰ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ ਸੰਗਰੂਰ 'ਚ ਹੋਇਆ। ਊਧਮ ਸਿੰਘ ਦੇ ਬਚਪਨ ਦਾ ਨਾਂ ਸ਼ੇਰ ਸਿੰਘ ਸੀ ਅਤੇ ਉਹਨਾਂ ਦਾ ਵੱਡਾ ਭਰਾ ਸਾਧੂ ਸਿੰਘ ਸੀ। ਇਸ ਪਰਿਵਾਰ ਦਾ ਜੀਵਨ ਬੜਾ ਮੁਸ਼ਕਲਾਂ ਭਰਿਆ ਸੀ। ਪਿਤਾ ਟਹਿਲ ਸਿੰਘ ਪੁੱਤਰ ਊਧਮ ਸਿੰਘ ਨੂੰ ਕੀਰਤਨ ਸਿਖਾਉਣਾ ਚਾਹੁੰਦੇ ਸਨ, ਪਰ ਕੁਦਰਤ ਨੂੰ ਕੁਝ ਕਹਿੰਦੇ ਹੋਰ ਹੀ ਮਨਜ਼ੂਰ ਸੀ। ਊਧਮ ਸਿੰਘ ਦੀ ਮਾਤਾ ਉੱਨੀ ਸੌ ਸੱਤ ਵਿੱਚ ਅਤੇ ਪਿਤਾ ਉੱਨੀ ਸੌ ਤੇਰਾਂ 'ਚ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਮਗਰੋਂ ਉਹਨਾਂ ਦੇ ਰਿਸ਼ਤੇਦਾਰਾਂ ਨੇ ਊਧਮ ਸਿੰਘ ਅਤੇ ਉਸਦੇ ਭਰਾ ਨੂੰ ਕੇਂਦਰੀ ਖਾਲਸਾ ਯਤੀਮ ਘਰ ਪੁਤਲੀ ਘਰ ਅੰਮ੍ਰਿਤਸਰ ਦੇ ਵਿੱਚ ਦਾਖਲ ਕਰਵਾ ਦਿੱਤਾ।
ਊਧਮ ਸਿੰਘ ਚੁਸਤੀ ਫੁਰਤੀ ਵਾਲਾ ਹੋਣ ਕਰਕੇ ਮੁੰਡਿਆਂ 'ਚ ਮੋਹਰੀ ਬਣ ਗਿਆ। ਜਦੋਂ ਉੱਨੀ ਸੌ ਸਤਾਰਾਂ 'ਚ ਉਸਦੇ ਵੱਡੇ ਭਰਾ ਸਾਧੂ ਸਿੰਘ ਉਰਫ ਮੁਕੰਦ ਸਿੰਘ ਉਰਫ ਮੁੱਖਾ ਸਿੰਘ ਦੀ ਮੌਤ ਹੋ ਗਈ ਤਾਂ ਊਧਮ ਸਿੰਘ ਤੇ ਹੋਰ ਵੱਡਾ ਦੁੱਖ ਬਣ ਕੇ ਪਹਾੜ ਆਇਆ। ਛੋਟੀ ਉਮਰ 'ਚ ਵੱਡੇ ਦੁੱਖਾਂ ਦਾ ਸਾਹਮਣਾ ਕਰਦੇ ਹੋਏ ਊਧਮ ਸਿੰਘ ਉੱਨੀ ਸੌ ਅਠਾਰਾਂ 'ਚ ਦਸਵੀਂ ਜਮਾਤ ਪਾਸ ਕਰ ਗਿਆ। ਊਧਮ ਸਿੰਘ ਦੇ ਮਨ ਤੇ ਸੰਨ ਉੱਨੀ ਸੌ ਚੌਦਾਂ ਪੰਦਰਾਂ 'ਚ ਗਦਰ ਦਾ ਗਹਿਰਾ ਪ੍ਰਭਾਵ ਪਿਆ ਹੋਇਆ ਸੀ। ਜਦੋਂ ਗਦਰੀ ਸੂਰਮੇ ਸ਼ਹੀਦ ਕਰਤਾਰ ਸਿੰਘ ਸਰਾਭੇ ਨੂੰ ਸ਼ਰਧਾਂਜਲੀ ਦੇ ਰਹੇ ਸਨ ਤਾਂ ਊਧਮ ਸਿੰਘ ਦੇ ਮਨ ਦੇ ਵਿੱਚ ਇਹ ਗੱਲ ਘਰ ਕਰ ਚੁੱਕੀ ਸੀ ਕਿ ਹਥਿਆਰਬੰਦ ਇਨਕਲਾਬ ਹੀ ਦੁਸ਼ਮਣਾਂ ਨਾਲ ਟੱਕਰ ਲੈ ਸਕਦਾ ਹੈ। ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਅੰਮ੍ਰਿਤਸਰ ਦੇ ਜ਼ਿਲ੍ਹਿਆਂ ਵਾਲੇ ਬਾਗ ਦੇ ਵਿੱਚ ਭਾਰਤੀ ਆਗੂ ਸੈਫ ਉਦੀਨ ਕਿਚਲੂ ਅਤੇ ਸਤਪਾਲ ਦੀ ਅਗਵਾਈ ਹੇਠ ਹਜ਼ਾਰਾਂ ਦੀ ਗਿਣਤੀ 'ਚ ਲੋਕ ਸ਼ਾਂਤਮਈ ਮੁਜ਼ਾਹਰਾ ਕਰ ਰਹੇ ਨੇ। ਉਸ ਮੁਜ਼ਾਹਰੇ ਦੇ ਵਿੱਚ ਕੇਂਦਰੀ ਖਾਲਸਾ ਯਤੀਮਖਾਨੇ ਵੱਲੋਂ ਊਧਮ ਸਿੰਘ ਅਤੇ ਉਸਦੇ ਸਾਥੀ ਪਾਣੀ ਦੀ ਸੇਵਾ ਨਿਭਾ ਰਹੇ ਨੇ, ਲੋਕਾਂ ਨੂੰ ਜਲ ਛਕਾ ਰਹੇ ਨੇ। ਲੋਕਾਂ ਦੇ ਭਾਰੀ ਇਕੱਠ ਅਤੇ ਬਰਤਾਨਵੀ ਸਰਕਾਰ ਦੇ ਮਾਈਕਲ ਓਡਵਾਇਰ ਦੇ ਹੁਕਮਾਂ ਤੇ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਦੀ ਵਾਛੜ ਕਰ ਦਿੱਤੀ। ਹਫੜਾ ਦਫੜੀ ਮਚਦੀ ਚ ਬਹੁਤ ਸਾਰੇ ਲੋਕ ਖੂਹ 'ਚ ਵੀ ਜਾ ਕੇ ਡਿੱਗੇ, ਉਹਨਾਂ ਦਾ ਦਮ ਉੱਥੇ ਟੁੱਟਿਆ, ਕੁਝ ਗੋਲੀਆਂ ਲੱਗਣ ਕਰਕੇ ਮਾਰੇ ਗਏ। ਮਾਰੇ ਗਏ ਲੋਕਾਂ ਦੀ ਗਿਣਤੀ ਚਾਰ ਸੌ ਦੇ ਨੇੜੇ ਪਹੁੰਚੀ ਤੇ ਬਾਰਾਂ ਸੌ ਦੇ ਕਰੀਬ ਜ਼ਖਮੀ ਹੋ ਗਏ। ਬਰਤਾਨਵੀ ਪੁਲਿਸ ਵੱਲੋਂ ਨੌ ਦਸ ਮਿੰਟਾਂ 'ਚ ਹੀ ਸੋਲਾਂ ਸੌ ਪੰਜਾਹ ਗੋਲੀਆਂ ਦੀ ਵਾਛੜ ਕੀਤੀ ਗਈ। ਇਹ ਭਿਆਨਕ ਦ੍ਰਿਸ਼ ਦੇਖ ਕੇ ਸੂਰਮੇ ਦੀਆਂ ਅੱਖਾਂ 'ਚੋਂ ਖੂਨ ਉਤਰ ਆਇਆ। ਉਸੇ ਸਮੇਂ ਊਧਮ ਸਿੰਘ ਨੇ ਸ਼ਹੀਦਾਂ ਦਾ ਖੂਨ ਮੱਥੇ ਨਾਲ ਲਾ ਕੇ ਇਸ ਦਿਲ ਕੰਬਾਊ ਖੂਨੀ ਸਾਕੇ ਦਾ ਬਦਲਾ ਲੈਣ ਦੇ ਲਈ ਪ੍ਰਣ ਲਿਆ। ਊਧਮ ਸਿੰਘ ਨੇ ਦਲੇ ਕੇਂਦਰੀ ਯਤੀਮ ਘਰ ਅੰਮ੍ਰਿਤਸਰ ਛੱਡਿਆ। ਮਗਰੋਂ ਊਧਮ ਸਿੰਘ Canada, Germany, Mexico, Italy, Iran, Japan, Afghanistan, Malaya, Singapore, America, Chicago, New York, Belgium, Norway, Poland, Hungary, France, Sweden, Holland, England ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ 'ਚ ਵੀ ਘੁੰਮਿਆ। ਉੱਨੀ ਸੌ ਤੇਈ ਈਸਵੀ ਦੇ ਵਿੱਚ ਦੱਖਣੀ ਅਫਰੀਕਾ ਰਾਹੀਂ ਇੰਗਲੈਂਡ ਪਹੁੰਚਦੇ ਨੇ। ਤੁਰਦਾ ਫਿਰਦਾ ਇਰਾਕ ਪਹੁੰਚਿਆ। ਦੋ ਸਾਲ ਪੂਰਬੀ ਅਮਰੀਕਾ ਦੇ ਵਿੱਚ ਗੁਜ਼ਾਰੇ। ਸਮੇਂ-ਸਮੇਂ ਤੇ ਊਧਮ ਸਿੰਘ ਗਦਰੀ ਦੇਸ਼ ਭਗਤਾਂ ਨੂੰ ਵੀ ਮਿਲਦਾ ਰਿਹਾ। ਭਗਤ ਸਿੰਘ ਦਾ ਪ੍ਰਭਾਵ ਵੀ ਇਹਨਾਂ ਨੇ ਕਬੂਲਿਆ। ਉੱਨੀ ਸੌ ਸਤਾਈ ਦੇ ਵਿੱਚ ਭਗਤ ਸਿੰਘ ਦੇ ਬੁਲਾਵੇ ਤੇ ਭਾਰਤ ਵਾਲੇ ਮੁੜ ਆਏ। ਜਦੋਂ ਭਗਤ ਸਿੰਘ ਤੇ ਸਾਥੀਆਂ ਨੇ ਲਾਹੌਰ ਦੇ ਵਿੱਚ ਮੀਟਿੰਗ ਕੀਤੀ ਤਾਂ ਊਧਮ ਸਿੰਘ ਨੇ, ਕਹਿੰਦੇ ਨੇ, ਉਹ ਮੀਟਿੰਗ ਵਿੱਚ ਵੀ ਹਿੱਸਾ ਲਿਆ ਸੀ। ਸਤਾਈ ਅਗਸਤ ਉੱਨੀ ਸੌ ਸਤਾਈ ਨੂੰ ਲੋਕ ਪੱਖੀ ਸਾਹਿਤ, ਜਿਸ ਤੇ ਅੰਗਰੇਜ਼ਾਂ ਦੇ ਵੱਲੋਂ ਪਾਬੰਦੀ ਸੀ, ਅਤੇ ਇੱਕ ਪਿਸਟਲ ਫੜਿਆ ਗਿਆ ਤੇ ਅੰਗਰੇਜ਼ ਸਰਕਾਰ ਨੇ ਊਧਮ ਸਿੰਘ ਤੇ ਅੰਨ੍ਹਾ ਤਸ਼ੱਦਦ ਕੀਤਾ। ਇਸ ਕੇਸ ਦੇ ਵਿੱਚ ਪੰਜ ਸਾਲ ਦੀ ਸਜ਼ਾ ਵੀ ਕੱਟਣੀ ਪਈ। ਬਹੁਤ ਘੱਟ ਲੋਕਾਂ ਦੇ ਸੰਗਤ ਨੂੰ ਪਤਾ ਹੈ। ਊਧਮ ਸਿੰਘ ਵੀਹ ਅਕਤੂਬਰ ਉੱਨੀ ਸੌ ਬੱਤੀ ਨੂੰ ਇਸ ਕੇਸ ਚੋਂ ਰਿਹਾ ਹੋ ਜਾਂਦੇ ਨੇ। ਊਧਮ ਸਿੰਘ ਸ਼ਹੀਦ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਦੇ ਸੰਪਰਕ 'ਚ ਆਉਂਦੇ ਨੇ।
ਜਲਿਆਂ ਵਾਲੇ ਬਾਗ ਦੀ ਘਟਨਾ ਹਮੇਸ਼ਾ ਪਰ ਉਹਨਾਂ ਦੇ ਦਿਮਾਗ 'ਚ ਘੁੰਮਦੀ ਰਹਿੰਦੀ। ਉਹ ਆਪਣਾ ਸ਼ਿਕਾਰ ਲੱਭਣ ਦੇ ਲਈ ਤਾਲੋ ਮੱਛੀ ਹੁੰਦੇ ਰਹਿੰਦੇ, ਪਰ ਦੁਸ਼ਮਣ ਕੋਲ ਪਹੁੰਚਣ ਵਾਲਾ ਰਾਹ ਵੀ ਬੜਾ ਕੰਡਿਆਲਾ ਸੀ, ਕੋਈ ਸੌਖਾ ਨਹੀਂ ਸੀ ਪਹੁੰਚਣਾ। ਊਧਮ ਸਿੰਘ ਉੱਨੀ ਸੌ ਤੇਤੀ 'ਚ ਬਰਲਿਨ, ਜਰਮਨੀ ਅਤੇ ਕਈ ਦੇਸ਼ੀਂ ਹੁੰਦਾ ਹੋਇਆ ਲੰਡਨ ਪਹੁੰਚਦਾ। ਉੱਥੇ ਅਨੇਕਾਂ ਛੋਟੇ-ਛੋਟੇ ਕੰਮ ਕਰ ਰਹੇ ਨੇ, ਆਪਣੀ ਪਛਾਣ ਲੁਕਾ ਰਹੇ ਨੇ ਤੇ ਇਨਕਲਾਬ ਦਾ ਕੰਮ ਜਾਰੀ ਰੱਖਿਆ। ਉੱਥੇ ਉਹਨਾਂ ਨੇ ਉਦੇ ਸਿੰਘ, ਸ਼ੇਰ ਸਿੰਘ, ਰਾਮ ਮੁਹੰਮਦ ਸਿੰਘ ਆਜ਼ਾਦ, ਬਾਵਾ, ਯੂ ਐਸ ਸਿੱਧੂ, ਫਰੈਂਕ ਊਧਮ ਸਿੰਘ ਅਤੇ ਊਧਮ ਸਿੰਘ ਆਦਿ ਨਾਮ ਵਰਤੇ। ਊਧਮ ਸਿੰਘ ਨੇ ਪੂਰਬੀ ਅਮਰੀਕਾ 'ਚ ਵੀ ਨੌਕਰੀ ਕੀਤੀ। ਉਸ ਨੂੰ ਜ਼ਿੰਦਗੀ ਦੇ ਵਿੱਚ ਕਈ ਕੰਮ ਬਦਲਣੇ ਪਏ। ਉੱਥੇ ਮੌਕੇ ਦੀ ਹਕੂਮਤ ਨਾਲ ਧੋਖੇ ਉਹਨੂੰ ਧੋਖਾ ਦੇਣ ਲਈ ਪਾਉਣ ਲਈ ਕਾਫੀ ਢੰਗ ਅਪਣਾਏ। ਭਾਰਤ ਦੀ ਆਜ਼ਾਦੀ ਲਈ ਉਹਨਾਂ ਨੇ ਆਜ਼ਾਦ ਲੀਗ ਕਾਇਮ ਕੀਤੀ। ਆਜ਼ਾਦੀ ਘੁਲਾਟੀਆਂ ਲਈ ਉਹਨਾਂ ਨੇ ਧਨ ਵੀ ਇਕੱਠਾ ਕੀਤਾ ਮਿਹਨਤ ਕਰਕੇ। ਜਦੋਂ ਜਨਰਲ ਡਾਇਰ ਪਾਗਲ ਹੋ ਕੇ ਮਰਿਆ ਤਾਂ ਊਧਮ ਸਿੰਘ ਨੂੰ ਬਹੁਤ ਵੱਡਾ ਪਛਤਾਵਾ ਹੋਇਆ, ਪਰ ਉਸ ਨੂੰ ਮਾਈਕਲ ਓਡਵਾਇਰ ਦੇ ਨੇੜੇ ਰਹਿਣ ਦਾ ਵੀ ਮੌਕਾ ਮਿਲਿਆ। ਕਈ ਵਾਰ ਓਡਵਾਇਰ ਨੂੰ ਮਾਰਨ ਦਾ ਮੌਕਾ ਵੀ ਮਿਲਿਆ, ਪਰ ਉਸ ਨੇ ਇਹ ਮੌਕੇ ਹੱਥੋਂ ਇਸ ਲਈ ਲੰਘਾਏ ਕਿ ਲੋਕ ਇਸ ਤਰ੍ਹਾਂ ਸੋਚਣ ਲਈ ਮਜਬੂਰ ਹੋਣਗੇ ਕਿ ਉਸ ਨੇ ਨਮਕ ਹਰਾਮ ਕੀਤਾ। ਉਹ ਚਾਹੁੰਦਾ ਸੀ ਕਿ ਦੁਨੀਆ ਨੂੰ ਇਸ ਤਰ੍ਹਾਂ ਪਤਾ ਲੱਗੇ ਕਿ ਪਾਪੀ ਨੂੰ ਜਲਿਆਂ ਵਾਲੇ ਬਾਗ ਦੀ ਸਜ਼ਾ ਦਿੱਤੀ ਆ ਮੌਤ ਦੀ। ਪਾਪੀ ਤੋਂ ਬਦਲਾ ਲੈਣ ਲਈ ਸਮਾਂ ਤਾਂ ਭਾਵੇਂ ਅੱਗੇ ਹੀ ਤੁਰਦਾ ਜਾ ਰਿਹਾ ਸੀ, ਹਜ਼ਾਰਾਂ ਦਿਨ, ਸੈਂਕੜੇ ਮਹੀਨੇ ਤੇ ਕਈ ਸਾਲ ਬੀਤਦੇ ਜਾ ਰਹੇ ਸਨ, ਪਰ ਊਧਮ ਸਿੰਘ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ ਦਿਲ ਦਹਿਲਾਉਣ ਵਾਲੀ ਖੂਨੀ ਘਟਨਾ ਹਮੇਸ਼ਾ ਤਾਜ਼ਾ ਹੀ ਲੱਗਦੀ। ਤੇਰਾਂ ਮਾਰਚ ਉੱਨੀ ਸੌ ਚਾਲੀ ਊਧਮ ਸਿੰਘ ਪੂਰੀ ਤਿਆਰੀ ਨਾਲ ਗੁਰਬਾਣੀ ਦਾ ਪਾਠ ਕਰਨ ਤੋਂ ਬਾਅਦ ਅਰਦਾਸ ਕਰਕੇ ਲੰਡਨ ਦੇ ਕੈਕਸਟਨ ਹਾਲ ਵੱਲ ਤੁਰ ਪਿਆ, ਜਿੱਥੇ ਈਸਟ ਇੰਡੀਆ ਕੰਪਨੀ ਅਤੇ royal central royal central Asia society ਦੀ ਮੀਟਿੰਗ ਹੋ ਰਹੀ ਸੀ। ਊਧਮ ਸਿੰਘ ਨੇ ਇੱਕ ਮੋਟੀ ਕਿਤਾਬ, ਕੁਝ ਹਵਾਲੇ ਅਨੁਸਾਰ ਕਹਿੰਦੇ ਵਾਰਿਸ ਸ਼ਾਹ ਦੀ ਹੀਰ ਦੀ ਸੀ, ਕਹਿੰਦੇ ਨੇ ਕੁਝ ਵਰਕਿਆਂ ਦੇ ਵਿੱਚ ਰਿਵਾਲਵਰ ਵਾਂਗ ਕੱਟ ਕੇ ਉਸ ਦੇ ਵਿੱਚ ਰਿਵਾਲਵਰ ਲੁਕੋ ਕੇ ਪੂਰੇ ਆਤਮ ਵਿਸ਼ਵਾਸ ਦੇ ਨਾਲ ਹਾਲ ਦੇ ਵਿੱਚ ਦਾਖਲ ਹੋ ਗਏ। ਸਭ ਲੀਡਰਾਂ ਦੇ ਭਾਸ਼ਣ ਤੋਂ ਬਾਅਦ ਮਾਈਕਲ ਓਡਵਾਇਰ ਸਟੇਜ ਤੇ ਆਇਆ ਅਤੇ ਕਹਿੰਦੇ ਬੋਲਣਾ ਸ਼ੁਰੂ ਕੀਤਾ। ਐਨੇ ਨੂੰ ਊਧਮ ਸਿੰਘ ਨੇ ਰਿਵਾਲਵਰ ਕੱਢਿਆ ਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਦੋ ਗੋਲੀਆਂ ਮਾਈਕਲ ਓਡਵਾਇਰ ਨੂੰ ਲੱਗੀਆਂ ਅਤੇ ਉਹ ਮੌਕੇ ਤੇ ਉਹਦਾ ਭੋਗ ਪੈ ਗਿਆ, ਮਰ ਗਿਆ ਉਹ। ਇੱਕ ਗੋਲੀ ਲਾਰਡ ਜੈਟਲੈਂਡ, ਜੋ ਕਿ ਈਸਟ ਇੰਡੀਆ ਸਟੇਟ ਦਾ ਸਕੱਤਰ ਸੀ, ਤੇ ਇੱਕ ਗੋਲੀ ਲੂਇਸ ਡੇ ਨੂੰ ਲੱਗੀ। ਦੋਨੇ ਜ਼ਖਮੀ ਹੋ ਗਏ, ਪਰ ਜਾਨ ਕਹਿੰਦੇ ਇਹਨਾਂ ਦੀ ਬਚ ਗਈ। ਊਧਮ ਸਿੰਘ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ, ਜੇ ਚਾਹੁੰਦਾ ਤਾਂ ਭੱਜ ਸਕਦਾ ਸੀ, ਪਰ ਮਕਸਦ ਹੋਰ ਸੀ, ਦੱਸਣਾ ਸੀ ਲੋਕਾਂ ਨੂੰ। ਗ੍ਰਿਫਤਾਰੀ ਦਿੱਤੀ ਅਤੇ ਉਸਨੇ ਆਪਣੀ ਜ਼ਿੰਦਗੀ ਦਾ ਮਕਸਦ ਪੂਰਾ ਕੀਤਾ ਕਿ ਇਹ ਪਾਪੀ ਨੂੰ ਸਜ਼ਾ ਦਿੱਤੀ ਹੈ। ਇੱਕੀ ਸਾਲ ਜਿਸ ਪਾਪੀ ਦਾ ਪਿੱਛਾ ਕਰਦੇ ਪੂਰੀ ਦੁਨੀਆ ਫਿਰੀ, ਅੱਜ ਉਸ ਨੂੰ ਮਾਰ ਕੇ ਕਹਿੰਦੇ ਮੈਂ ਆਪਣੇ ਦੇਸ਼ ਵਾਸੀਆਂ ਅਤੇ ਦੇਸ਼ ਦੀ ਬੇਇੱਜ਼ਤੀ ਦਾ ਬਦਲਾ ਲੈ ਲਿਆ।
ਉਹਨਾਂ ਹਜ਼ਾਰਾਂ ਸ਼ਹੀਦਾਂ ਦੀ ਮੌਤ ਦਾ ਬਦਲਾ ਹੈ ਜੋ ਬਿਨਾਂ ਕਿਸੇ ਕਾਰਨ ਮਾਰ ਦਿੱਤੇ ਗਏ ਸਨ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਸ਼ਾਮ ਦੇ ਤਿੰਨ ਵਜੇ ਕੈਕਸਟਨ ਹਾਲ ਦੇ ਵਿੱਚ ਰੱਖੀ ਗਈ, ਕਹਿੰਦੇ ਇਹ ਮੀਟਿੰਗ ਸੀ ਨਾ ਜਿਹੜੀ, ਇਸ ਮੀਟਿੰਗ ਦੇ ਉੱਪਰ ਜਿਹੜਾ ਵਿਚਾਰ ਵਟਾਂਦਰਾ ਹੋ ਰਿਹਾ ਸੀ, ਇਸ ਮੀਟਿੰਗ ਦੀ ਪ੍ਰਧਾਨਗੀ ਲਾਰਡ ਜੈਟਲੈਂਡ ਕਰ ਰਿਹਾ ਸੀ, ਪਰ ਉੱਥੇ ਮਾਈਕਲ ਓਡਵਾਇਰ ਵੀ ਮੌਜੂਦ ਸੀ। ਕਹਿੰਦੇ ਕਿ ਲੋਕ ਕੁਝ ਸੌ ਸੌ ਦੇ ਸੈਂਕੜਿਆਂ ਦੇ ਵਿੱਚ ਬੰਦੇ ਮੌਜੂਦ ਸੀ, ਇੱਕ ਸੌ ਤੀਹ ਇੱਕ ਗਿਣਤੀ ਆ। ਕੁਝ ਲੋਕ ਕੰਧਾਂ ਨਾਲ ਖੜ੍ਹੇ, ਊਧਮ ਸਿੰਘ ਸੱਜੇ ਪਾਸੇ ਪਹਿਲੀ ਲਾਈਨ ਦੇ ਬਿਲਕੁਲ ਨੇੜੇ ਹੋਰ ਲੋਕਾਂ ਜਿੱਥੇ ਪਬਲਿਕ ਖੜ੍ਹੀ ਸੀ ਉੱਥੇ ਖੜ੍ਹੇ ਸੀ। ਸਾਰਿਆਂ ਨੇ ਭਾਸ਼ਣ ਭੂਸ਼ਣ ਦਿੱਤੇ ਤੇ ਓਡਵਾਇਰ ਜਦ ਭਾਸ਼ਣ ਦੇ ਕੇ ਹਟਿਆ ਤਾਂ ਸੱਜੇ ਪਾਸੇ ਊਧਮ ਸਿੰਘ ਨੇ ਪਿਸਟਲ ਕੱਢਿਆ, ਗੋਲੀਆਂ ਚਲਾਈਆਂ। ਜਿਵੇਂ ਮੈਂ ਪਹਿਲਾਂ ਦੱਸਿਆ, ਦੋ ਗੋਲੀਆਂ ਪਤਾ ਕਿੱਥੇ ਲੱਗੀਆਂ ਜੀ? ਛਾਤੀ 'ਚ ਮਾਰੀਆਂ, ਹਿੱਕ ਦੇ ਵਿੱਚ ਮਾਰੀ, ਹਿੱਕ ਦੇ ਵਿੱਚ, ਢਹਿ ਢੇਰੀ ਹੋ ਗਿਆ ਜਦੇ। ਨਾਲ ਦਿਆਂ ਨੂੰ ਵੀ ਲੱਗੀਆਂ, ਜਿਹੜੇ ਮੈਂ ਨੌ ਪਹਿਲਾਂ ਲਏ ਸੀ ਉਹ ਬਚ ਗਏ। ਹਫੜਾ ਦਫੜੀ ਮੱਚੀ। ਭੱਜਿਆ ਕਿਉਂ ਨਹੀਂ? ਸਵਾਲ ਇੱਥੇ ਫਿਰ ਇਹ ਹੈ, ਊਧਮ ਸਿੰਘ ਚਾਹੁੰਦਾ ਤਾਂ ਭੱਜ ਸਕਦਾ ਸੀ, ਭੱਜਿਆ ਨਹੀਂ। ਉਹਨੇ ਦੱਸਿਆ, ਪੂਰੀ ਖਬਰ ਸੰਸਾਰ 'ਚ ਫੈਲੀ ਹੈ ਇਸ ਗੱਲ ਦੀ। ਇਸ ਕੇਸ 'ਚ ਉਸ ਨੂੰ ਬ੍ਰਿਕਸਟਨ ਜੇਲ੍ਹ 'ਚ ਭੇਜ ਦਿੱਤਾ ਗਿਆ। ਮੁਕੱਦਮਾ ਚੱਲਿਆ ਤੇ ਅਖੀਰ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਸਵੇਰੇ ਨੌ ਵਜੇ ਜੇਲ੍ਹ ਲੰਡਨ ਦੇ ਵਿੱਚ ਫਾਂਸੀ ਦੇ ਦਿੱਤੀ ਗਈ। ਉਸ ਸਿੰਘ ਦੀਆਂ ਅਸਥੀਆਂ ਵੀ ਜੇਲ੍ਹ ਦੇ ਵਿੱਚ ਹੀ ਦਫਨਾਈਆਂ ਗਈਆਂ। ਸ਼ਹੀਦ ਊਧਮ ਸਿੰਘ ਦਾ ਨਾਂ ਰਹਿੰਦੀ ਦੁਨੀਆ ਤੱਕ ਧਰੂ ਤਾਰੇ ਵਾਂਗ ਚਮਕਦਾ ਰਹੇਗਾ। ਊਧਮ ਸਿੰਘ ਭਾਰਤ ਹੀ ਨਹੀਂ, ਦੁਨੀਆ ਦੇ ਇਤਿਹਾਸ ਦਾ ਇੱਕ ਬਹੁਤ ਅਣਮੁੱਲਾ ਅਧਿਆਇ ਹੈ, ਜਿਸ ਨੇ ਪੂਰੀ ਦੁਨੀਆ 'ਚ ਸਾਬਤ ਕਰ ਦਿੱਤਾ ਕਿ ਅਗਰ ਮਨੁੱਖ ਇਨਸਾਨ ਲਗਨ ਸੱਚੀ ਹੋਵੇ ਅਤੇ ਹੌਸਲਾ ਬੁਲੰਦ ਹੋਵੇ ਤਾਂ ਵੱਡੇ ਤੋਂ ਵੱਡਾ ਕੰਮ ਵੀ ਹੋ ਸਕਦਾ ਹੈ। ਊਧਮ ਸਿੰਘ ਦੀ ਪੂਰੀ ਜ਼ਿੰਦਗੀ ਉੱਤੇ ਨਜ਼ਰ ਮਾਰੀਏ ਤਾਂ ਸਭ ਤੋਂ ਜ਼ਿਆਦਾ ਜੋ ਦੇਖਣ ਨੂੰ ਮਿਲਦਾ ਹੈ ਗੁਰੂ ਪਿਆਰਿਓ, ਉਹ ਹੈ ਉਸਦਾ ਆਪਣੇ ਉਦੇਸ਼ ਪ੍ਰਤੀ ਇਮਾਨਦਾਰੀ। ਹਾਲਾਤ ਚਾਹੇ ਕਿੰਨੇ ਵੀ ਮਾੜੇ ਰਹੇ ਸਨ, ਪਰ ਉਹ ਆਪਣੇ ਮਕਸਦ ਤੋਂ ਕਦੇ ਨਹੀਂ ਡੋਲਿਆ। ਹਰ ਮੁਸ਼ਕਲ ਨੂੰ ਪਾਰ ਕਰਕੇ ਉਸਨੇ ਦਿਖਾ ਦਿੱਤਾ ਜੋ ਕਿ ਨਾਮੁਮਕਿਨ ਕੰਮ ਸੀ। ਸ਼ਹੀਦਾਂ ਦੀ ਜ਼ਿੰਦਗੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਜੀ, ਜਿਸ ਦਾ ਅਗਰ ਕੁਝ ਪ੍ਰਤੀਸ਼ਤ ਹਿੱਸਾ ਵੀ ਜ਼ਿੰਦਗੀ ਦੇ ਵਿੱਚ ਉਤਾਰ ਲਿਆ ਜਾਵੇ ਤਾਂ ਸਭ ਮੁਸ਼ਕਲਾਂ ਦਾ ਆਪਣੇ ਆਪ ਹੱਲ ਹੋ ਜਾਂਦਾ ਹੈ। ਇਹ ਲੋਕ ਲੋਕਾਂ ਲਈ, ਦੂਜਿਆਂ ਲਈ ਜਿਉਂਦੇ ਮਰਦੇ ਹਨ, ਅਸੀਂ ਤਾਂ ਫਿਰ ਆਪਣੀ ਜ਼ਿੰਦਗੀ ਬਣਾਉਣੀ ਹੈ। ਇਹ ਸਭ ਵੀ ਸਾਡੇ ਵਾਂਗ ਹੀ ਸਨ, ਜੇ ਕੋਈ ਫਰਕ ਸੀ ਤਾਂ ਸਿਰਫ ਜਜ਼ਬੇ ਦਾ। ਹਾਲਾਤ ਜਿਵੇਂ ਮਰਜ਼ੀ ਹੋਣ, ਧਿਆਨ ਹਮੇਸ਼ਾ ਮੰਜ਼ਲ ਵੱਲ ਰਹਿੰਦਾ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਨਾਂ ਦੀ ਵਿਚਾਰਧਾਰਾ ਅਪਣਾਉਣ ਦੀ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨ ਦੀ ਸੋਚ ਉਹਨਾਂ ਦੀ ਊਧਮ ਸਿੰਘ ਦੀ ਅਸੀਂ ਅਪਣਾਈਏ।
ਦੇਖੋ ਗੁਰੂ ਪਿਆਰਿਓ, ਅੱਜ ਸੰਸਾਰ ਕਿੱਧਰ ਚੱਲਿਆ, ਕੱਟੜਤਾ ਫੈਲੀ ਹੋਈ ਹੈ ਸੰਸਾਰ ਦੇ ਵਿੱਚ, ਨਫ਼ਰਤ ਦਾ ਬੋਲਬਾਲਾ ਹੈ ਸਾਰੇ ਪਾਸੇ, ਕੋਈ ਪਿਆਰ ਦਾ ਪੈਗਾਮ ਨਹੀਂ, ਮੁਹੱਬਤ ਦਾ ਪੈਗਾਮ ਨਹੀਂ। ਇੱਕ ਗੱਲ ਜਿਹੜੀ ਬੜੀ ਹੀ ਪਿਆਰੀ ਹੈ, ਜਿਹੜੀ ਬੜੀ ਹੀ ਨਿਵੇਕਲੀ ਹੈ, ਜਿਹੜੀ ਸਾਨੂੰ ਸਿਖਾਉਂਦੀ ਹੈ ਕਿ ਊਧਮ ਸਿੰਘ ਸਰਦਾਰ ਸ਼ਹੀਦ ਉਹ ਇਨਸਾਨੀਅਤ ਦਾ ਸਾਨੂੰ ਪਾਠ ਕਿਵੇਂ ਪੜ੍ਹਾਉਂਦੇ ਨੇ, ਉਹਨਾਂ ਦਾ ਨਾਮ ਕਿਵੇਂ ਵਰਤਿਆ ਜਾਂਦਾ ਹੈ। ਰਾਮ ਮੁਹੰਮਦ ਸਿੰਘ ਆਜ਼ਾਦ। ਭਾਰਤ ਦੇ ਵਿੱਚ ਸ਼ਾਹ ਮੁਹੰਮਦ ਵੀ ਇਹ ਕਹਿੰਦਾ ਹੈ, ਜਦੋਂ ਵੱਖ-ਵੱਖ ਜਿਹੜੇ ਸਰੋਤ ਨੇ ਉਹ ਵੀ ਇਹ ਕਹਿੰਦੇ ਨੇ ਕਿ ਇਹ ਜਿਹੜੀ ਗੋਰੀ ਨਸਲ ਬਾਅਦ ਦੇ ਵਿੱਚ ਭਾਰਤ ਦੇ ਵਿੱਚ ਆਈ ਸੀ, ਭਾਰਤ ਦੇ ਵਿੱਚ ਮੁੱਖ ਤਿੰਨ ਫੌਜਾਂ, ਤਿੰਨ ਤਰ੍ਹਾਂ ਦੇ ਜਾਤਾਂ ਧਰਮਾਂ ਦੀ ਗੱਲ ਹੋਈ ਹੈ ਹਮੇਸ਼ਾ। ਉਹ ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ, ਸਿੱਖ ਧਰਮ ਹੈ। ਈਸਾਈ ਧਰਮ ਦਾ ਬਹੁਤ ਦੇਰ ਬਾਅਦ ਆਉਂਦਾ, ਅੰਗਰੇਜ਼ਾਂ ਦੀ ਜਿਹੜੀ ਐਂਟਰੀ ਹੁੰਦੀ ਆ ਉਸ ਤੋਂ ਬਾਅਦ ਈਸਾਈਅਤ ਦਾ ਉਹ ਪ੍ਰਚਾਰ ਕਰਨੇ ਨੇ ਉਹ ਆਉਂਦਾ। ਸਭ ਤੋਂ ਪਹਿਲਾਂ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੀ ਜੇ ਗੱਲ ਕੀਤੀ ਜਾਂਦੀ ਆ ਤਾਂ ਤਿੰਨ ਧਰਮਾਂ ਦੇ ਲੋਕਾਂ ਨੇ ਆਪਣੇ ਆਪਣੇ ਤੌਰ ਤੇ ਬਲੀਦਾਨ ਦਿੱਤਾ ਹੈ। ਸ਼ਹੀਦ ਭਗਤ ਸਿੰਘ ਦੇ ਨਾਲ ਸ਼ਹੀਦ ਹੋਣ ਵਾਲੇ ਕੌਣ ਸਨ? ਸਾਡੇ ਹਿੰਦੂ ਵੀਰ ਨੇ। ਗੁਰੂ ਪਿਆਰਿਓ, ਮੁਸਲਮਾਨ ਮੁਸਲਮਾਨ ਵੀਰ ਵੀ ਸ਼ਹਾਦਤ ਦਾ ਜਾਮ ਪੀ ਕੇ ਗਏ ਨੇ। ਵੱਖ-ਵੱਖ ਇਨਕਲਾਬੀ ਯੋਧਿਆਂ ਦੀ ਗੱਲ ਕੀਤੀ ਜਾਵੇ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ, ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਜੇ ਸਭ ਤੋਂ ਜ਼ਿਆਦਾ ਦੇਸ਼ ਦੀਆਂ ਕੁਰਬਾਨੀਆਂ ਦੀ ਗੱਲ ਕੀਤੀ ਜਾਵੇ, ਸਭ ਤੋਂ ਜ਼ਿਆਦਾ ਦੇਸ਼ ਦੀ ਕੁਰਬਾਨੀ ਜੇਕਰ ਕਿਸੇ ਨੇ ਕੀਤੀ ਆ, ਉਹ ਸਿੱਖਾਂ ਨੇ, ਸਿੰਘਾਂ ਨੇ ਕੀਤੀ ਆ। ਪਰ ਇਸ ਗੱਲ ਦੇ ਵਿੱਚ ਇਹ ਵੀ ਕੋਈ ਦੋ ਰਾਏ ਨਹੀਂ ਕਿ ਵੱਖ-ਵੱਖ ਧਰਮ ਦੇ ਲੋਕਾਂ ਨੇ ਵੀ ਆਜ਼ਾਦੀ ਦਿੱਤੀ ਹੈ। ਤਾਂ ਲੋਕਾਂ ਨੂੰ ਯੂਨਿਟੀ ਦਿਖਾਉਣ ਦੇ ਲਈ, ਦੇਸ਼ ਆਜ਼ਾਦ ਕਰਾਉਣ ਦੇ ਲਈ ਯੂਨਿਟੀ ਕਰਨੀ ਪਈ। ਚਾਹੇ ਉਹ ਬੰਗਾਲ ਦੇ ਵਿੱਚ ਆਵਾਜ਼ ਖੜ੍ਹੀ ਕੀਤੀ ਹੈ, ਚਾਹੇ ਉਹ ਸੁਭਾਸ਼ ਚੰਦਰ ਬੋਸ ਨੇ ਆਵਾਜ਼ ਮਾਰੀ ਹੈ, ਤਾਂ ਸਿੱਖ ਸਰਦਾਰ ਆਜ਼ਾਦ ਹਿੰਦ ਫੌਜ ਦੇ ਵਿੱਚ ਸਰਦਾਰਾਂ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ ਗੁਰੂ ਪਿਆਰਿਓ, ਇਹ ਦਸਤਾਰ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਪਹਿਲਾ ਵਿਸ਼ਵ ਯੁੱਧ ਹੋਵੇ, ਦੂਸਰਾ ਵਿਸ਼ਵ ਯੁੱਧ ਹੋਵੇ, ਭਾਰਤ ਦੀ ਆਜ਼ਾਦੀ ਹੋਈ ਹੈ ਤਾਂ ਇਸ ਦਸਤਾਰ ਦੇ ਕਰਕੇ ਹੋਈ ਹੈ। ਅੱਜ ਊਧਮ ਸਿੰਘ ਦੀ ਪਹਿਚਾਣ ਵੀ ਇਸ ਦਸਤਾਰ ਕਰਕੇ ਹੈ, ਕਰਤਾਰ ਸਿੰਘ ਸਰਾਭੇ ਦੀ ਪਹਿਚਾਣ ਇਸ ਦਸਤਾਰ ਕਰਕੇ ਹੈ, ਸ਼ਹੀਦ ਭਗਤ ਸਿੰਘ ਦੀ ਪਛਾਣ ਇਸ ਦਸਤਾਰ ਕਰਕੇ ਹੈ। ਇਸ ਦਸਤਾਰ ਦਾ ਸਤਿਕਾਰ ਕਰਨਾ ਸਿੱਖੀਏ।
ਸਾਨੂੰ ਇਹ ਹੌਸਲਾ, ਸਾਨੂੰ ਇਹ ਦ੍ਰਿੜਤਾ, ਸਾਡੇ 'ਚ ਇਹ ਮਹਾਨਤਾ ਕਿੱਥੋਂ ਆਉਂਦੀ ਹੈ? ਇਹ ਜਜ਼ਬਾ ਕਿੱਥੋਂ ਆਇਆ ਊਧਮ ਸਿੰਘ ਦੇ ਵਿੱਚ? ਇਹ ਜਜ਼ਬਾ ਊਧਮ ਸਿੰਘ ਦੇ ਵਿੱਚ ਆਇਆ ਹੈ ਸਿੱਖ ਕੌਮ ਦੇ ਵਿੱਚ ਪੈਦਾ ਹੋਣਾ। ਸਾਡੇ ਡੀਐਨਏ ਦੇ ਵਿੱਚ ਬਹਾਦਰੀ ਹੈ ਗੁਰੂ ਪਿਆਰਿਓ। ਸਾਡੇ ਹੌਸਲੇ ਬੁਲੰਦ ਕਿਉਂ ਨੇ? ਸਾਡੇ 'ਚ ਚੜ੍ਹਦੀ ਕਲਾ ਕਿਉਂ ਹੈ? ਕਿਉਂਕਿ ਅਸੀਂ ਉਸ ਕੌਮ ਦੇ ਜਾਏ ਹਾਂ, ਅਸੀਂ ਉਸ ਕੌਮ ਦੇ ਵਿੱਚ ਪੈਦਾ ਹੋਏ ਹਾਂ ਜਿਸ ਕੌਮ ਨੂੰ ਕੋਈ ਡਰ ਨਹੀਂ, ਜਿਸ ਕੌਮ ਨੂੰ ਕੋਈ ਖੌਫ ਨਹੀਂ, ਜਿਹੜੀ ਕੌਮ ਕਦੇ ਕਿਸੇ ਤੇ ਜ਼ੁਲਮ ਨਹੀਂ ਕਰਦੀ ਤੇ ਨਾ ਆਪਣੇ ਦੇ ਉੱਪਰ ਜ਼ੁਲਮ ਕਰਾਉਂਦੀ ਹੈ। ਗੁਰੂ ਨੌਵੇਂ ਪਾਤਸ਼ਾਹ ਆਖਦੇ ਨੇ ਗੁਰਬਾਣੀ 'ਚ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਨ ਧਿਆਨ। ਨਾ ਕਿਸੇ ਨੂੰ ਡਰਾਉਣਾ ਤੇ ਨਾ ਕਿਸੇ ਤੇ ਡਰਨਾ, ਨਾ ਕਿਸੇ ਤੇ ਜ਼ੁਲਮ ਕਰਨਾ ਤੇ ਨਾ ਕਿਸੇ ਤੋਂ ਜ਼ੁਲਮ ਕਰਾਉਣਾ। ਇਹ ਜੇ ਕਿਸੇ ਦੇ ਹਿੱਸੇ ਦੇ ਵਿੱਚ ਆਇਆ, ਉਹ ਆਇਆ ਸੂਰਵੀਰ ਯੋਧਿਆਂ ਦੇ ਹਿੱਸਿਆਂ ਦੇ ਵਿੱਚ। ਇਹ ਕੁਝ ਇਤਿਹਾਸ ਦੇ ਪੰਨਿਆਂ ਦੇ ਵਿੱਚ ਵਾਪਰੇ ਵਾਕਿਏ ਘਟਨਾਵਾਂ ਸਾਕੇ ਨਹੀਂ, ਇਹ ਅਸਲੀਅਤ ਹੈ। ਅੱਜ ਵੀ ਜੇ ਕੋਈ ਕੌਮ ਨੂੰ ਵੰਗਾਰਦਾ ਹੈ, ਕੌਮ ਦੇ ਉੱਪਰ ਮੈਲੀ ਅੱਖ ਰੱਖਦਾ ਹੈ, ਤਾਂ ਬਦਲਾ ਲੈਣਾ ਆਉਂਦਾ ਹੈ। ਇਹ ਦਸਤੂਰ ਹੈ ਸਾਡਾ, ਇਹ ਸਾਡੀ ਕੌਮ ਦਾ, ਇਹ ਪੰਜਾਬੀਅਤ ਦਾ ਦਸਤੂਰ ਹੈ। ਪਿਆਰ ਦੇ ਨਾਲ ਜੋ ਮਰਜ਼ੀ ਕਰ ਲਓ, ਪਰ ਕੌੜੀ ਅੱਖ ਜਿਹੜਾ ਵੀ ਇਹਨਾਂ ਪੰਜਾਬੀਆਂ ਨੂੰ ਦਿਖਾਏਗਾ, ਉਹਦਾ ਹਸ਼ਰ ਇਹੀ ਹੋਵੇਗਾ। ਸ਼ਹੀਦ ਊਧਮ ਸਿੰਘ ਨੇ ਉਪਰਾਲੇ ਕੀਤੇ ਨੇ ਭਾਰਤ ਦੀ ਆਜ਼ਾਦੀ ਦੇ ਲਈ ਤੇ ਨਾਲ ਦੀ ਨਾਲ ਉਪਰਾਲੇ ਕੀਤੇ ਨੇ ਦੇਸ਼ ਦੀ ਅਖੰਡਤਾ, ਦੇਸ਼ ਦੀ ਏਕਤਾ ਦੇ ਲਈ। ਲੋਕਾਂ ਦੇ ਵਿੱਚ ਮਜ਼ਹਬ ਦੇ ਨਾਂ ਦੇ ਉੱਪਰ, ਕੱਟੜਤਾ ਦੇ ਨਾਂ ਦੇ ਉੱਪਰ ਨਫ਼ਰਤ ਫੈਲਾਉਣ ਵਾਲਿਆਂ ਦੇ ਲਈ ਇੱਕ ਕਰਾਰੀ ਚੋਟ ਹੈ ਸ਼ਹੀਦ ਊਧਮ ਸਿੰਘ। ਊਧਮ ਸਿੰਘ ਦੀ ਸੋਚ ਨੂੰ ਜੇਕਰ ਅਸੀਂ ਅਪਣਾਉਣਾ ਹੈ, ਊਧਮ ਸਿੰਘ ਦੀ ਸੋਚ ਦੇ ਉੱਪਰ ਜੇਕਰ ਅਸੀਂ ਚੱਲਣਾ ਹੈ, ਤਾਂ ਸਾਨੂੰ ਨਫ਼ਰਤ ਫੈਲਾਉਣ ਵਾਲਿਆਂ ਨੂੰ ਕਰਾਰੀ ਚੋਟ ਦੇਣੀ ਪੈਣੀ। ਅੱਜ ਮਸਲੇ ਕਿੱਥੇ ਨੇ? ਅੱਜ ਮਸਲਾ ਹੈ ਧਰਮ ਦੇ ਨਾਂ ਦੇ ਉੱਪਰ ਵੰਡੀਆਂ ਪਾਉਣ ਵਾਲਿਆਂ ਦਾ, ਅੱਜ ਮਸਲਾ ਹੈ ਨਫ਼ਰਤ ਫੈਲਾਉਣ ਵਾਲਿਆਂ ਦਾ। ਊਧਮ ਸਿੰਘ ਦੀ ਸੋਚ ਨੂੰ ਅਪਣਾਈਏ, ਧਰਮ ਦੇ ਨਾਂ ਦੇ ਉੱਪਰ ਦੰਗੇ ਫਸਾਦ ਕਰਨ ਵਾਲਿਆਂ ਨੂੰ ਤੋੜ ਕੇ ਮੂੰਹ ਦਾ ਜਵਾਬ ਦਈਏ। ਵੱਡੀ ਦਲੇਰੀ ਚਾਹੀਦੀ ਹੈ ਗੁਰੂ ਪਿਆਰਿਓ। ਸਾਹਮਣੇ ਪਤਾ ਹੋਵੇ ਕਿ ਮੌਤ ਹੈ, ਪਰ ਫਿਰ ਵੀ ਜਜ਼ਬਾ, ਪਤਾ ਹੈ ਕਿ ਇੰਨੇ ਜਾਣਿਆਂ 'ਚ ਸ਼ੂਟ ਕਰਨਾ ਹੈ। ਆਖਰੀ ਸਮੇਂ ਤੱਕ ਕੋਈ ਭੀਖ ਨਹੀਂ ਮੰਗੀ ਜੱਜਾਂ ਤੋਂ, ਕੋਈ ਗਿੜਗੜਾ ਕੇ ਇਹ ਨਹੀਂ ਕਿਹਾ ਕਿ ਮਾਫ ਕਰ ਦਿਓ, ਗਲਤੀ ਹੋ ਗਈ ਜਾਂ ਮੈਂ ਜਜ਼ਬਾਤ ਦੇ ਵਿੱਚ ਆ ਕੇ ਫੈਸਲਾ ਲਿਆ। ਨਾ, ਜੋ ਮੇਰਾ ਮਕਸਦ ਸੀ ਉਹ ਪੂਰਾ ਹੋਇਆ, ਕਿਉਂਕਿ ਇਹ ਉਹ ਵਿਅਕਤੀ ਨੇ ਜਿਨ੍ਹਾਂ ਨੇ ਮਾਸੂਮਾਂ ਦੀ ਜਾਨ ਲਈ ਹੈ। ਡੁੱਲਦਾ ਲਹੂ ਜਦ ਕੌਮ ਦਾ, ਬਦਲਦੀ ਤਕਦੀਰ ਕੌਮਾਂ ਦੀ, ਇਹ ਐਵੇਂ ਨਹੀਂ ਕਿਸੇ ਸ਼ਾਇਰ ਨੇ ਲਿਖਿਆ। ਜਲਿਆਂ ਵਾਲੇ ਬਾਗ ਦੇ ਵਿੱਚ ਖੂਨ ਡੁੱਲਿਆ, ਕਿੰਨਿਆਂ ਦਾ ਖੌਲ ਖੋਲਿਆ ਖੂਨ ਕਿ ਨਹੀਂ ਖੋਲਿਆ? ਖੋਲਿਆ। ਉਹਨਾਂ ਦੇ ਵਿੱਚੋਂ ਜਿਹੜੇ ਇੱਕ ਸਨ ਜਿਨ੍ਹਾਂ ਦਾ ਖੂਨ ਖੋਲਿਆ, ਉਹ ਸ਼ਹੀਦ ਊਧਮ ਸਿੰਘ। ਊਧਮ ਸਿੰਘ ਦੀ ਸ਼ਹਾਦਤ ਨੂੰ ਅਸੀਂ ਕੁਰਬਾਨ ਕਰਦੇ ਹਾਂ, ਬਾਰੇ ਬਾਰੇ ਜਾਂਦੇ ਹਾਂ। ਉਹਨਾਂ ਦੀ ਸ਼ਹਾਦਤ ਦੇ ਉੱਪਰ, ਕੁਰਬਾਨੀ ਦੇ ਉੱਪਰ ਅਸੀਂ ਸਜਦਾ ਕਰਦੇ ਹਾਂ, ਕਿਉਂਕਿ ਉਹਨਾਂ ਦੀ ਕੁਰਬਾਨੀ ਦੇਸ਼ ਲਈ ਹੋਈ ਆ, ਸਾਡੇ ਲਈ ਹੋਈ ਆ। ਆਜ਼ਾਦੀ ਦਾ ਮੁੱਲ ਕੀ ਹੈ, ਇਹ ਊਧਮ ਸਿੰਘ ਉਹਨਾਂ ਨੂੰ ਪਤਾ ਸੀ। ਅੱਜ ਅਸੀਂ ਖੁੱਲੀ ਹਵਾ 'ਚ ਦੇਸ਼ਾਂ ਵਿਦੇਸ਼ਾਂ 'ਚ ਵੀ ਜੇਕਰ ਬੈਠੇ ਹਾਂ ਤਾਂ ਇੱਕ ਹੋਂਦ, ਇੱਕ ਹਸਤੀ, ਇੱਕ ਆਜ਼ਾਦੀ, ਭਾਰਤ ਦੀ ਆਜ਼ਾਦੀ ਜਿਹਦੇ 'ਚ ਸਿੱਖਾਂ ਨੇ ਯੋਗਦਾਨ ਦਿੱਤਾ, ਮਾਣ ਨਾਲ ਮਹਿਸੂਸ ਕਰਦੇ ਹਾਂ। ਮਹਾਤਮਾ ਗਾਂਧੀ ਵਰਗੇ ਅਫਰੀਕਾ ਦੇ ਵਿੱਚ ਜਦੋਂ ਗਏ ਤਾਂ ਗੁਲਾਮੀ ਮਹਿਸੂਸ ਕੀਤੀ, ਤਾਂ ਆ ਕੇ ਇੱਧਰ ਸੰਘਰਸ਼ ਕਰੇ, ਪਤਾ ਲੱਗਿਆ ਕਿ ਬਗਾਨੇ ਦੇਸ਼ਾਂ 'ਚ ਕਿੰਜ ਬੀਤਦੀ ਹੈ। ਸੋ ਗੁਰੂ ਪਿਆਰਿਓ, ਮਹਾਨ ਸੂਰਵੀਰ ਯੋਧੇ ਨੂੰ ਹਮੇਸ਼ਾ ਯਾਦ ਰੱਖੀਏ, ਆਉਣ ਵਾਲੀਆਂ ਪੀੜ੍ਹੀਆਂ ਲਈ ਉਹਨਾਂ ਦੇ ਮੈਸੇਜ, ਪੈਗਾਮ ਲੈ ਜਾਂਦੇ ਰਹੀਏ।